ਧੰਨ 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 ਸ਼੍ਰੀ Guru Granth Sahib ਮਹਾਰਾਜ ਦੀ ਪਵਿੱਤਰ ਹਜ਼ੂਰੀ 'ਚ ਬੈਠੀ ਸਾਰੀ ਸਾਧ ਸੰਗਤ, waheguru ਜੀ ਕਾ Khalsa, waheguru ਜੀ ਕੀ ਫਤਿਹ। ਧੰਨ ਧੰਨ Sant ਬਾਬਾ ਗੁਰਵਿੰਦਰ Singh ਜੀ, ਜਿਨ੍ਹਾਂ ਨੇ ਰਚਨਾ ਰਚਾਈ ਹੈ, ਇਹਨਾਂ ਉੱਪਰ Baba ਜੀ ਦੀ ਬਹੁਤ ਕਿਰਪਾ ਹੈ। Guru ਨਾਨਕ Sahib ਮਹਾਰਾਜ ਦੇ ਸੁਪੁੱਤਰ, ਜਿਨ੍ਹਾਂ ਨੇ ਅੱਜ ਯਾਦ ਮਨਾ ਰਹੇ ਹਾਂ। ਸੰਗਤਾਂ ਦਾ ਇਕੱਠ ਬਹੁਤ ਜ਼ਿਆਦਾ ਹੈ, ਲਾਹਾ ਖੱਟ ਰਹੇ ਹਨ। ਆਪਾਂ ਮਨੁੱਖਾ ਤਨ ਮਿਲਿਆ ਹੈ ਨਾਮ ਜਪਣ ਵਾਸਤੇ। ਅਮੋਲਕ ਸਰੀਰ ਬੜੀ ਮੁਸ਼ਕਲ ਨਾਲ ਕਈ ਯੁੱਗਾਂ ਤੋਂ ਬਾਅਦ ਆਪਾਂ ਨੂੰ ਮਿਲਿਆ ਹੈ। ਨਾਮ ਜਪਣ ਵਾਸਤੇ ਆਪਾਂ ਨੂੰ ਪਰਮੇਸ਼ਰ ਨੇ ਮਨੁੱਖਾ ਤਨ ਦਿੱਤਾ ਹੈ। ਜਿੰਨਾ ਸਮਾਂ ਅਸੀਂ ਬੰਦਗੀ ਕਰਾਂਗੇ, ਉਹੀ ਸਮਾਂ ਲੇਖੇ ਲੱਗੇਗਾ। ਇੱਥੋਂ ਆਪਾਂ ਕੁਝ ਨਹੀਂ ਲੈ ਜਾਣਾ। ਨਾਮ ਜਪਿਆ, ਸੇਵਾ ਕੀਤੀ, ਬੰਦਗੀ ਕੀਤੀ। ਜਿੰਨਾ ਵੀ ਸੰਸਾਰ ਹੈ, ਉਹ ਪਰਮੇਸ਼ਰ ਦੀ ਅੰਸ਼ ਹੈ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਉਹ ਸਾਰਾ ਸੰਸਾਰ ਪਰਮੇਸ਼ਰ ਦੀ ਅੰਸ਼ ਹੈ। ਇੱਥੋਂ ਜਿੰਨਾ ਜਿੰਨਾ ਅਸੀਂ waheguru waheguru ਦਾ ਜਾਪ ਕਰਾਂਗੇ। ਸਵੇਰੇ ਆਪ ਜੀ ਅੰਮ੍ਰਿਤ ਵੇਲੇ ਉੱਠਿਆ ਕਰੋ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ। ਸੋ ਸਾਧ ਸੰਗਤ ਜੀ, ਇਸ ਮਨੁੱਖਾ ਤਨ ਨੂੰ ਤਾਂ ਦੇਵੀ ਦੇਵ ਦੀ ਦੇਵੀ ਦੇਵਤੇ ਵੀ ਲੋਚਦੇ ਹਨ, ਜੋ ਸਾਨੂੰ ਮਨੁੱਖ ਜੋਨੀ ਮਿਲੀ ਹੈ। ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਅੱਧਾ ਘੰਟਾ, ਇੱਕ ਘੰਟਾ waheguru ਦਾ ਜਾਪ ਇੱਕ ਮਨ ਇੱਕ ਚਿੱਤ ਹੋ ਕੇ ਕਰਿਆ ਕਰੋ। ਇੱਕ ਇੱਕ ਛਿਨ ਦਾ, ਇੱਕ ਇੱਕ ਸਵੇਰ ਜਗ ਦਾ ਫਲ ਮਿਲਦਾ ਹੈ। Sant ਬਾਬਾ isher Singh ਮਹਾਰਾਜ ਜੀ ਕਹਿੰਦੇ ਹੁੰਦੇ ਸੀ ਕਿ ਜਿਹੜਾ ਬੰਦਾ ਸਵੇਰੇ ਉੱਠ ਕੇ ਇੱਕ ਘੰਟਾ waheguru waheguru ਦਾ ਜਾਪ ਕਰਦਾ ਹੈ, ਉਹ ਸਾਰੀ ਜ਼ਿੰਦਗੀ ਉਹਦਾ ਹਕੀਕਤ ਤੇ ਜਨਮ ਮਰਨ ਨਹੀਂ ਕੱਟਿਆ ਜਾਂਦਾ ਹੈ। ਸੋ Baba ਗੁਰਵਿੰਦਰ Singh ਜੀ ਨੇ ਇੰਨੀ ਕਿਰਪਾ ਕੀਤੀ, ਇੰਨੀਆਂ ਸੰਗਤਾਂ ਜੋੜੀਆਂ ਨੂੰ, ਇਹਨਾਂ ਨਾਲ ਜੁੜੇ ਰਹੋ, ਤੁਹਾਡਾ ਭਲਾ ਹੋ ਜਾਏਗਾ। ਹੁਣ ਆਪਾਂ ਨਾਮ ਜਪਦੇ ਆਂ, ਸਾਰੀਆਂ ਸੰਗਤਾਂ ਨਾਲ ਨਾਮ ਜਪਿਓ। waheguru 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 ਜੀ, waheguru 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 ਜੀ। Waheguru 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 ਜੀ, waheguru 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 ਜੀ। Waheguru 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 ਜੀ, waheguru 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 ਜੀ।
Waheguru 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 ji, Waheguru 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 ji. Waheguru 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 ji, Waheguru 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 ji. Waheguru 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 ji, Waheguru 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 ji. Satnam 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 ji, Satnam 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 ji.
Baba ਜੀ ਕਹਿੰਦੇ ਇੱਕ ਧਾਰਨਾ ਲਾ ਦਿਓ।
ਸਤਨਾਮ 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 ਜੀ, ਸਤਨਾਮ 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 ਜੀ। ਸਾਧ ਸੰਗਤ ਜੀ, ਜਿਹਦੇ ਆਉਣ ਤੇ ਜਗਤ ਤਰ ਜਾਵੇ, ਧੰਨ ਧੰਨ ਕਹੀਏ ਉਸ ਨੂੰ। ਜਿਹਦੇ ਆਉਣ ਤੇ ਜਗਤ ਤਰ ਜਾਵੇ, ਧੰਨ ਧੰਨ ਕਹੀਏ ਉਸ ਨੂੰ।
ਆਉਣ ਤੇ ਜਗਤ ਤਰ ਜਾਵੇ, ਧੰਨ ਧੰਨ ਕਹੀਏ ਉਸ ਨੂੰ। ਜਿਹਦੇ ਆਉਣ ਤੇ ਜਗਤ ਤਰ ਜਾਵੇ, ਧੰਨ ਧੰਨ ਕਹੀਏ ਉਸ ਨੂੰ।
ਜਿਹਦੇ ਆਉਣ ਤੇ ਜਗਤ ਤਰ ਜਾਵੇ, ਧੰਨ ਧੰਨ ਕਹੀਏ ਉਸ ਨੂੰ। ਜਿਹਦੇ ਆਉਣ ਤੇ ਜਗਤ ਤਰ ਜਾਵੇ, ਧੰਨ ਧੰਨ ਕਹੀਏ ਉਸ ਨੂੰ।
ਆਉਣ ਤੇ ਜਗਤ ਤਰ ਜਾਵੇ, ਧੰਨ ਧੰਨ ਕਹੀਏ ਉਸ ਨੂੰ। ਜਿਹਦੇ ਆਉਣ ਤੇ ਜਗਤ ਤਰ ਜਾਵੇ, ਧੰਨ ਧੰਨ ਕਹੀਏ ਉਸ ਨੂੰ।
ਧੰਨ ਧੰਨ ਜੀ ਕਹੀਏ ਉਸ ਨੂੰ, ਧੰਨ ਧੰਨ ਜੀ ਕਹੀਏ ਉਸ ਨੂੰ।
ਧੰਨ ਧੰਨ ਜੀ ਕਹੀਏ ਉਸ ਨੂੰ, ਧੰਨ ਧੰਨ ਜੀ ਕਹੀਏ ਉਸ ਨੂੰ।
ਜਿਹਦੇ ਆਉਣ ਤੇ ਜਗਤ ਤਰ ਜਾਵੇ, ਧੰਨ ਧੰਨ ਕਹੀਏ ਉਸ ਨੂੰ। ਜਿਹਦੇ ਆਉਣ ਤੇ ਜਗਤ ਤਰ ਜਾਵੇ, ਧੰਨ ਧੰਨ ਕਹੀਏ ਉਸ ਨੂੰ।
ਜਿਹਦੇ ਆਉਣ ਤੇ ਜਗਤ ਤਰ ਜਾਵੇ, ਧੰਨ ਧੰਨ ਕਹੀਏ ਉਸ ਨੂੰ। ਜਿਹਦੇ ਆਉਣ ਤੇ ਜਗਤ ਤਰ ਜਾਵੇ, ਧੰਨ ਧੰਨ ਕਹੀਏ ਉਸ ਨੂੰ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, seva ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, seva ਕਰਕੇ ਮਾਣ ਪਾਈਦਾ।
ਜਪੀਏ ਤਾਂ ਦੂਰ ਹੁੰਦੇ ਦੁੱਖੜੇ, seva ਕਰਕੇ ਮਾਣ ਪਾਈਦਾ। ਨਾਮ ਜਪੇ ਤਾਂ ਦੂਰ ਹੁੰਦੇ ਦੁੱਖੜੇ, seva ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, seva ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, seva ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, seva ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, seva ਕਰਕੇ ਮਾਣ ਪਾਈਦਾ।
ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਅਰੋਗਾ ਜੀ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਅਰੋਗਾ ਜੀ।
ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ ਜੀ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ ਜੀ।
ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਅਰੋਗਾ ਜੀ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਅਰੋਗਾ ਜੀ।
ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ ਜੀ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ ਜੀ।
ਸਾਧ ਸੰਗਤ ਜੀ, ਜਿੰਨਾ ਜਿੰਨਾ ਜੀ ਆਪ ਜੀ ਨਾਮ ਜਪੋਗੇ, ਉੱਠਦੇ ਬਹਿੰਦੇ ਤੁਰਦੇ ਫਿਰਦੇ waheguru waheguru ਦੇ ਵਿੱਚ ਲੀਨ ਰਹੋ, ਆਪ ਜੀ ਦਾ ਭਲਾ ਹੋ ਜਾਏਗਾ। ਮਨੁੱਖਾ ਤਨ ਬੜੀ ਮੁਸ਼ਕਲ ਨਾਲ ਬੜੇ ਯੁੱਗਾਂ ਤੋਂ ਬਾਅਦ ਮਿਲਿਆ ਹੈ। ਮਾਲਿਕ ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ, ਨਾਨਕ ਕਹਿਤ ਮਿਲ ਕੀ ਬਰੀਆ ਸਮਰਥ ਕਹਾ ਨਹੀਂ। ਸੋ ਸਾਹਿਬ ਬਾਬਾ ਗੁਰਵਿੰਦਰ Singh ਮਹਾਰਾਜ ਨੇ ਸੰਗਤਾਂ ਨੂੰ ਜੋੜੀਆਂ ਹੈ, ਸੰਗਤਾਂ ਲੱਗੀਆਂ ਰਹੋ, ਇਹ ਸੰਸਾਰ ਦਾ ਭਲਾ ਕਰਨ ਵਾਸਤੇ ਆਏ ਨੇ। ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਦੀ ਕਿਰਪਾ ਹੈ ਇਹਨਾਂ ਤੇ, ਆਪ ਬਖਸ਼ਿਸ਼ਾਂ ਕਰੋ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਹੁਣ ਮਹਾਂਪੁਰਖਾਂ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ। ਸਮੂਹ ਮਹਾਂਪੁਰਖਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਦੇ ਨਾਲ ਮਹਾਂਪੁਰਸ਼ਾਂ ਦਾ ਸਨਮਾਨ ਕਰਨ।